ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਬੜੀ ਖੁਸ਼ੀ ਦਿਨ ਹੈ ਕਿ ਭਈ ਸੀਨੀਅਰ ਅਸਿਸਟੈਂਟ ਦੀਆਂ ਜਿਹੜੀਆਂ ਵੈਕੈਂਸੀਜ਼ ਸੀ, ਆਊਟ ਹੋ ਚੁੱਕੀਆਂ ਹਨ। ਦੋ ਸੌ ਪੰਤਾਲੀ ਟੋਟਲ ਵੈਕੈਂਸੀਜ਼ ਨੇ ਤੇ ਅੱਜ ਸੀਨ ਪੀਐਸਐਸਬੀ ਬੋਰਡ ਨੇ ਅੱਜ ਦਾ ਸਿਲੇਬਸ ਵੀ ਆਊਟ ਕਰਤਾ। ਕਾਫੀ ਟਾਈਮ ਤੋਂ ਬੱਚਿਆਂ ਦੀ ਇਨਕੁਆਇਰੀ ਸੀਗੀ ਕਿ ਸਰ, ਪੀਐਸਐਸਬੀ ਦਾ ਸੀਨੀਅਰ ਅਸਿਸਟੈਂਟ ਦਾ ਕੀ ਸਿਲੇਬਸ ਰਹੂਗਾ, ਕੀ ਕੀ ਕੈਟਾਗਰਾਈਜ਼, ਕੁਝ ਦੱਸੋ ਕਿ ਵੀ ਕਿੱਦਾਂ ਕਿੱਦਾਂ ਸਾਨੂੰ ਐਗਜ਼ਾਮ ਦੀ ਤਿਆਰੀ ਕਰਨੀ ਹੈ। ਤਾਂ ਚਲੋ, ਅੱਜ ਆਪਾਂ ਗੱਲ ਕਰਦੇ ਹਾਂ ਸਿਲੇਬਸ ਬਾਰੇ ਚ, ਦੇਖ ਲੈਣਾ, ਚੈੱਕ ਕਰ ਲੈਣਾ ਕਿ ਕਿੱਦਾਂ ਕਿੱਦਾਂ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ। ਦੇਖੋ, ਸੀਨੀਅਰ ਅਸਿਸਟੈਂਟ ਦੀ ਜਿਹੜੀ ਜੌਬ ਹੈ, ਉਹ ਬੀ ਕਲਾਸ ਆਫੀਸਰ ਦੀ ਜੌਬ ਹੈ, ਠੀਕ ਹੈ। ਤੇ ਬੀ ਕਲਾਸ ਬੀ ਕਲਾਸ ਅਗਰ ਕੈਟਾਗਰੀ ਦੀ ਜੌਬ ਹੈ ਤਾਂ ਤੁਹਾਨੂੰ ਤਿਆਰੀ ਵੀ ਥੋੜੀ ਬੀ ਕਲਾਸ ਆਫੀਸਰ ਵਰਗੀ ਥੋੜੀ ਕਰਨੀ ਪੈਣੀ ਹੈ। ਥੋੜਾ ਲੈਵਲ ਜਿਹੜਾ ਹੈ ਆਪਣਾ ਕਲਰਕ ਤੋਂ ਜਾਂ ਫਿਰ ਐਕਸਾਈਜ਼ ਇੰਸਪੈਕਟਰ ਤੋਂ ਥੋੜਾ ਥੋੜਾ ਜਿਹਾ ਉੱਪਰ ਹੋਣਾ ਚਾਹੀਦਾ। ਮੈਂ ਜ਼ਿਆਦਾ ਨਹੀਂ ਕਹਿੰਦਾ, ਪਰ ਥੋੜਾ ਜਿਹਾ ਉੱਪਰ ਹੋਣਾ ਚਾਹੀਦਾ। ਇੱਥੇ ਵਨ ਲਾਈਨਰ ਦੀ ਜ਼ਿਆਦਾ ਉਮੀਦ ਨਾ ਕਰੋ ਕਿ ਵਨ ਲਾਈਨਰ ਹੀ ਕੁਐਸਚਨ ਆਉਣਗੇ। ਇੱਥੇ ਥੋੜੇ ਟ੍ਰਿਕੀ ਕੁਐਸਚਨ ਵੀ ਆ ਸਕਦੇ ਨੇ, ਤਾਂ ਥੋੜਾ ਜਿਹਾ ਸਾਨੂੰ ਵੱਧ ਪੜ੍ਹਨਾ ਪਏਗਾ। ਤੇ ਸੀਨੀਅਰ ਅਸਿਸਟੈਂਟ ਦੀ ਵੈਕੈਂਸੀ ਦਾ ਦੋ ਸੌ ਪੰਤਾਲੀ ਨੇ। ਤੇ ਅਗਰ ਪੇਪਰ ਦੀ ਗੱਲ ਕਰੀਏ ਤਾਂ ਟੋਟਲ ਡਿਊਰੇਸ਼ਨ ਐਗਜ਼ਾਮ ਦਾ ਜਿਹੜਾ ਟਾਈਮ ਡਿਊਰੇਸ਼ਨ ਰਹੇਗੀ, ਉਹ ਪੂਰਾ ਦੋ ਘੰਟੇ ਦਾ ਪੇਪਰ ਹੋਏਗਾ। ਇੱਕ ਸੌ ਵੀਹ ਕੁਐਸਚਨ ਸਾਨੂੰ ਆਉਣਗੇ। ਕੁਐਸਚਨ ਆਬਜੈਕਟਿਵ ਟਾਈਪ ਹੋਣਗੇ, ਚਾਰ ਤੁਹਾਡੇ ਕੋਲ ਆਪਸ਼ਨ ਹੋਣਗੀਆਂ, ਇੱਕ ਰਾਈਟ ਆਨਸਰ ਆਪਾਂ ਕੱਢਣਾ ਉਹਦੇ ਤੋਂ, ਠੀਕ ਹੈ। ਇਹ 'ਚ ਕੋਈ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਨਹੀਂ ਹੋਏਗਾ। ਇੱਕ ਪੇਪਰ ਹੀ ਦੇਣਾ ਆਪਾਂ, ਇੱਕ ਪੇਪਰ ਦੇਣਾ ਦੋ ਘੰਟੇ ਦਾ। ਕਲੀਅਰ ਹੋ ਗਿਆ, ਵੈਰੀ ਗੁੱਡ, ਠੀਕ ਹੈ। ਉਹਦੇ ਬਾਅਦ ਚੋਂ ਇੱਕ ਟਾਈਪਿੰਗ ਦਾ ਟੈਸਟ ਹੋਊਗਾ, ਉਹਦੀ ਗੱਲ ਆਪਾਂ ਬਾਅਦ ਚੋਂ ਕਰਾਂਗੇ, ਕਿਉਂਕਿ ਜ਼ਿਆਦਾ ਸਾਡੇ ਲਈ ਇਸ ਲਈ ਐਟ the at the moment ਸਾਡੇ ਲਈ ਮੋਸਟ ਇੰਪੋਰਟੈਂਟ ਹੈ ਇਹ ਸਿਲੇਬਸ ਨੂੰ ਕੰਪਲੀਟ ਕਰਨਾ, ਠੀਕ ਹੈ। ਕਿਉਂਕਿ ਜਿਹੜਾ ਟਾਈਪਿੰਗ ਹੈ, ਇਸ ਪੇਪਰ ਦਾ ਰਿਜ਼ਲਟ ਨਿਕਲਦੇ ਨੂੰ ਦੋ ਤਿੰਨ ਮਹੀਨੇ ਮਿਲਣਗੇ ਸਾਨੂੰ, ਆਪਾਂ ਆਰਾਮ ਨਾਲ ਟਾਈਪਿੰਗ ਦੀ ਤਿਆਰੀ ਕਰ ਲਾਂਗੇ। ਪਰ ਸਭ ਤੋਂ ਇੰਪੋਰਟੈਂਟ ਹੈ ਇਹ ਸਿਲੇਬਸ ਕੰਪਲੀਟ ਕਰਨਾ ਸੀਨੀਅਰ ਅਸਿਸਟੈਂਟ ਦਾ, ਠੀਕ ਹੈ। ਤਾਂ ਚਲੋ, ਕੈਟਾਗਰੀਜ਼ ਦੇਖ ਲੈਂਦੇ ਕਿ ਕਿੱਦਾਂ ਇਹਨੂੰ ਡਿਵਾਈਡ ਕੀਤਾ ਪਿਆ। ਦੇਖੋ, ਸਭ ਤੋਂ ਪਹਿਲੇ ਜਿਹੜਾ ਇੱਕ ਸੌ ਵੀਹ ਨੰਬਰ ਦਾ ਟੋਟਲ ਹੈ, ਉਹ 'ਚੋਂ ਤੀਹ ਨੰਬਰ ਤੀਹ ਨੰਬਰ ਦਾ ਸਾਡਾ ਜੀਐਸ ਰਹੇਗਾ। ਤੁਸੀਂ ਇਹਨੂੰ ਜਨਰਲ ਸਟੱਡੀਜ਼ ਕਹਿ ਲਓ ਜਾਂ ਜੀਕੇ ਕਹਿ ਲਓ, ਜਨਰਲ ਨੌਲੇਜ, ਇਹ ਜੀਐਸ। ਤੇ ਇਸ ਜੀਐਸ ਵਿੱਚ ਤੁਹਾਨੂੰ ਪੋਲੀਟੀਕਲ ਇਸ਼ੂ, ਮਤਲਬ ਪੋਲੀਟੀਕਲ ਸਾਇੰਸ ਵੀ ਕਰਨੀ ਹੈ, ਪੋਲੀਟੀਕਲ ਸਾਇੰਸ ਕਰਾਂਗੇ, ਜੀਓਗ੍ਰਾਫੀ ਕਰਨੀ ਹੈ, ਹਿਸਟਰੀ ਕਰਾਂਗੇ ਤੇ ਇਕਨੋਮਿਕਸ ਕਰਾਂਗੇ, ਠੀਕ ਹੈ। ਚਾਹੇ ਉਹਨੇ ਸਿਲੇਬਸ 'ਚ ਮੈਂਸ਼ਨ ਕੀਤਾ ਜਾਂ ਨਾ ਕੀਤਾ, ਇਹਦਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਕਈ ਵਾਰ ਸਿਲੇਬਸ ਸਾਰੀ ਗੱਲਾਂ ਮੈਂਸ਼ਨ ਨਹੀਂ ਕਰਦੇ, ਪਰ ਆਪਾਂ ਪੂਰਾ ਕਰਕੇ ਜਾਣਾ ਹੈ। ਪੋਲੀਟੀਕਲ ਸਾਇੰਸ ਪੂਰਾ ਕਨਸਟੀਟਿਊਸ਼ਨ ਪੜਾਂਗੇ, ਕਨਸਟੀਟਿਊਸ਼ਨ ਆਫ ਇੰਡੀਆ। ਕੋਈ ਪੀਐਚਡੀ ਨਹੀਂ ਕਰਨੀ ਆਪਾਂ, ਆਪਾਂ ਮੇਨ ਮੇਨ ਚੀਜ਼ਾਂ ਪੜ੍ਹਨੀਆਂ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਇੱਕ ਹੋਰ ਮੈਂ ਡਿਟੇਲ ਵੀਡੀਓ ਬਣਾਵਾਂਗਾ, ਪੂਰਾ ਆਪਾਂ ਡਿਟੇਲ 'ਚ ਕਰਾਂਗੇ ਕਿੱਦਾਂ ਕਿੱਦਾਂ ਕਰਨਾ। ਆਪਾਂ ਪੋਲੀਟੀਕਲ ਸਾਇੰਸ ਕਵਰ ਕਰਨੀ ਹੈ ਘੱਟ ਤੋਂ ਘੱਟ ਸਮੇਂ 'ਚ, ਠੀਕ ਹੈ। ਜੀਓਗ੍ਰਾਫੀ ਦੀ ਗੱਲ ਕਰੀਏ, ਜੀਓਗ੍ਰਾਫੀ 'ਚ ਇੰਡੀਅਨ ਜੀਓਗ੍ਰਾਫੀ ਹੁੰਦੀ ਹੈ, ਵਰਲਡ ਜੀਓਗ੍ਰਾਫੀ ਹੁੰਦੀ ਹੈ, ਕਿਹੜੇ ਕਿਹੜੇ ਥਾਂ ਹੈ, ਕਿਹੜੇ ਕਿਹੜੇ ਪਲੇਸਿਸ, ਕਿਹੜੀ ਕਿਹੜੀ ਨਿਊਜ਼ 'ਚ ਸੀਗੀਆਂ, ਸਾਰੀ ਚੀਜ਼ਾਂ, ਠੀਕ ਹੈ। ਹਿਸਟਰੀ 'ਚ ਤੁਹਾਨੂੰ ਕੀ ਕਰਨਾ ਹੈ? ਐਂਸ਼ੀਅੰਟ ਹਿਸਟਰੀ ਕਰਨੀ ਹੈ, ਮੈਡੀਵਲ ਹਿਸਟਰੀ ਕਰਨੀ ਹੈ ਤੇ ਮਾਡਰਨ ਹਿਸਟਰੀ ਕਰਨੀ ਹੈ, ਠੀਕ ਹੈ। ਜ਼ਿਆਦਾ ਜਿਹੜਾ ਸਾਡਾ ਫੋਕਸ ਹੈ, ਉਹ ਫਰੀਡਮ ਸਟਰਗਲ ਤੇ ਰਹਿਣਾ ਚਾਹੀਦਾ। ਜਿੱਦਾਂ ਹਿਸਟਰੀ 'ਚ ਨੇ ਫਰੀਡਮ ਸਟਰਗਲ ਦੀ ਗੱਲ ਕੀਤੀ ਹੈ, ਫਰੀਡਮ ਸਟਰਗਲ ਦੀ ਗੱਲ ਕੀਤੀ ਹੈ, ਠੀਕ ਹੈ, freedom struggle movement with special reference to Indian freedom struggle movement. But sometimes ਕੀ ਹੁੰਦਾ, ਪੇਪਰ 'ਚ ਲਿਖਿਆ ਨਹੀਂ ਹੁੰਦਾ। ਜ਼ਿਆਦਾ ਆਪਾਂ ਫੋਕਸ ਮਾਡਰਨ ਹਿਸਟਰੀ ਤੇ ਕਰਾਂਗੇ, ਪਰ ਫਿਰ ਵੀ ਸਾਨੂੰ ਐਂਸ਼ੀਅੰਟ ਹਿਸਟਰੀ ਦਾ, ਮੈਡੀਵਲ ਹਿਸਟਰੀ ਦਾ ਵੀ ਮੋਟਾ ਮੋਟਾ ਆਈਡੀਆ ਤਾਂ ਹੋਣਾ ਹੀ ਚਾਹੀਦਾ, ਠੀਕ ਹੈ। ਗਿਆਨ ਲਿੱਤਾ, ਮਤਲਬ ਨੌਲੇਜ ਗੇਨ ਕੀਤੀ ਕਿਤੇ ਬੇਕਾਰ ਨਹੀਂ ਜਾਂਦੀ। ਉਹਦੇ ਬਾਅਦ ਆਪਾਂ ਅਗਰ ਇਕੋਨੋਮਿਕਸ ਦੀ ਗੱਲ ਕਰੀਏ ਤੇ ਇਕੋਨੋਮਿਕਸ ਦਾ ਸਾਡੇ ਫਾਈਵ ਇਅਰ ਪਲਾਨਸ ਹੁੰਦੇ ਨੇ, ਹੋਰ ਵੀ ਬਹੁਤ ਸਾਰੇ ਇਨਫਲੇਸ਼ਨ ਚੀਜ਼ਾਂ, ਜੀਡੀਪੀ, ਇਹ ਸਾਰੀ ਚੀਜ਼ਾਂ ਸਾਨੂੰ ਪੜ੍ਹਨੀਆਂ ਪੈਣੀਆਂ। ਮੋਟਾ ਮੋਟਾ ਆਈਡੀਆ ਸਾਡੇ ਕੋਲ ਹੋਣਾ ਚਾਹੀਦਾ।
ਫਿਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਕਰੰਟ ਅਫੇਅਰ ਜਿਹੜੇ ਹਨ, ਉਹਦੇ ਵਿੱਚ ਹੀ ਤੁਹਾਡਾ ਕਵਰ ਹੋ ਜਾਏਗਾ ਸਿਨੇਮਾ, ਲਿਟਰੇਚਰ, ਸਪੋਰਟਸ ਦੀ news, economy issue, science and technology ਤੇ ਇਨਵਾਇਰਨਮੈਂਟ ਇਸ਼ੂ। ਇਹ ਸਾਰੀ ਚੀਜ਼ਾਂ ਕਰੰਟ ਅਫੇਅਰ 'ਚ ਕਵਰ ਹੋ ਜਾਣਗੀਆਂ। ਕਰੰਟ ਅਫੇਅਰ ਦੇਖੋ, ਕੋਈ ਹੋਰ ਐਗਜ਼ਾਮ ਹੁੰਦਾ ਤਾਂ ਮੈਂ ਤੁਹਾਨੂੰ ਛੇ ਮਹੀਨੇ ਹੀ ਕਹਿੰਦਾ, ਬਟ ਇਹ ਬੀ ਕਲਾਸ ਆਫੀਸਰ ਦਾ ਪੇਪਰ ਹੈ ਤੇ ਇਹਦੇ 'ਚ ਘੱਟ ਤੋਂ ਘੱਟ ਵੀ ਤੁਹਾਨੂੰ ਇੱਕ ਸਾਲ ਦੇ, ਵਨ ਈਅਰ ਦੇ ਕਰੰਟ ਅਫੇਅਰ ਤੱਕ ਕਰਨੇ ਹੀ ਪੈਣੇ, ਇੱਕ ਸਾਲ ਦੇ ਕਰੰਟ ਅਫੇਅਰ, ਕਿਉਂਕਿ ਪੁਰਾਣੇ ਸੀਨੀਅਰ ਅਸਿਸਟੈਂਟ ਦੇ ਪੇਪਰ 'ਚ ਆਪਾਂ ਚੈੱਕ ਕੀਤਾ ਸੀਗਾ, ਕਈ ਵਾਰ ਦੋ ਸਾਲ ਪੁਰਾਣੇ ਵੀ ਕਰੰਟ ਅਫੇਅਰ ਪੁੱਛ ਲਏ ਸੀਗੇ, ਠੀਕ ਹੈ। ਉਹ ਤਾਂ ਚਲੋ ਅਲੱਗ ਗੱਲ ਰਹਿ ਗਈ, ਇੱਕ ਅੱਧਾ ਕੁਐਸਚਨ ਕਦੀ ਆ ਜਾਂਦਾ ਇੱਦਾਂ ਦੋ ਸਾਲ ਪੁਰਾਣਾ ਵੀ, ਬਟ ਨਾਰਮਲੀ ਇੱਕ ਸਾਲ ਦੇ ਕਰੰਟ ਅਫੇਅਰ ਤੁਸੀਂ ਕਰ ਲਓਗੇ ਤਾਂ ਤੁਸੀਂ ਸੇਫ ਸਾਈਡ ਤੇ ਹੋ, ਠੀਕ ਹੈ। ਚਲੋ, ਸਾਡੇ ਕੋਲ ਮੇਰੇ ਮੇਰੇ ਚੈਨਲ ਤੇ ਪੂਰੀ ਜਿਹੜਾ ਚੈਨਲ ਤੇ ਪੂਰੀ ਵੀਡੀਓਜ਼ ਨੇ, ਤੁਸੀਂ ਉੱਥੇ ਚੈੱਕ ਕਰੋ, ਤੁਹਾਨੂੰ ਪੂਰੇ ਕਰੰਟ ਅਫੇਅਰਸ ਵੀ ਮੰਥਲੀ ਬੇਸਿਸ ਤੇ ਮਿਲ ਜਾਣਗੇ। ਕੋਈ ਫਾਲਤੂ ਦੇ ਕਰੰਟ ਅਫੇਅਰ ਨਹੀਂ, ਬਸ ਉਹੀ ਕਰੰਟ ਅਫੇਅਰ ਦੀ ਗੱਲ ਕੀਤੀ ਪਈ ਹੈ ਜਿਹੜੇ ਐਗਜ਼ਾਮ 'ਚ ਆਉਣ ਦੇ ਚਾਂਸਸ ਨੇ। ਨੈਕਸਟ ਗੱਲ ਕਰਦੇ ਹਾਂ, ਉਹਦੇ ਬਾਅਦ ਵੀਹ ਨੰਬਰ ਦੇ ਸਾਡਾ ਕੀ ਰਹੇਗਾ? ਪੰਜਾਬ ਦੀ ਹਿਸਟਰੀ ਤੇ ਕਲਚਰ ਬਾਰੇ ਕੁਐਸਚਨ ਆਉਣਗੇ। ਪੰਜਾਬ ਦੀ ਜੀਓਗ੍ਰਾਫੀ ਪੁੱਛੀ ਜਾਏਗੀ, ਪੰਜਾਬ ਦੀ ਐਂਸ਼ੀਅੰਟ ਹਿਸਟਰੀ ਪੁੱਛੀ ਜਾਏਗੀ, ਠੀਕ ਹੈ, ਭਗਤੀ ਮੂਵਮੈਂਟ ਪੁੱਛਿਆ ਜਾਏਗਾ, ਪੰਜਾਬ ਦੀ ਲੈਂਗੁਏਜ, ਲਿਟਰੇਚਰ, ਆਰਟ ਤੇ, ਠੀਕ ਹੈ, ਸਾਡੀ ਡਾਂਸ ਫਾਰਮ, ਸਾਡੇ ਮੇਲੇ, ਠੀਕ ਹੈ, ਇਹ ਸਾਰੀ ਚੀਜ਼ਾਂ 'ਤੇ ਕੁਐਸਚਨ ਆਉਣਗੇ। ਸਾਡੇ ਗੁਰੂ ਸਾਹਿਬਾਨ ਪਰ ਕੁਐਸਚਨ ਆਉਣਗੇ ਤੇ ਪੰਜਾਬ 'ਤੇ ਜਿਹੜਾ ਫਰੀਡਮ ਮੂਵਮੈਂਟ ਚੱਲੀ ਸੀ, ਉਹਦੇ ਬਾਰੇ ਕੁਐਸਚਨ ਆਉਣਗੇ। ਟੋਟਲ ਕੁਐਸਚਨ ਕਿੰਨੇ ਰਹਿਣਗੇ? ਵੀਹ। ਇਹ ਵੀਹ ਨੰਬਰ ਆਪਾਂ ਇੱਥੋਂ ਇੱਥੋਂ ਲੈਣੇ ਨੇ। ਫਿਰ ਉਹਦੇ ਬਾਅਦ ਗੱਲ ਕਰੀਏ, ਫਿਰ ਉਹਦੇ ਬਾਅਦ ਲੌਜਿਕ, ਰੀਜ਼ਨਿੰਗ ਤੇ ਮੈਂਟਲ ਐਬਿਲਿਟੀ ਦੀ ਗੱਲ ਕਰਦੇ ਹਾਂ। ਦੇਖੋ, P S S B P S S B ਦੇ ਜਿਹੜਾ ਬੀ ਕਲਾਸ ਆਫੀਸਰ ਹੈ, ਇਹ 'ਚ ਮੈਥ ਘੱਟ ਪੁੱਛਿਆ ਜਾਂਦਾ ਹੈ। ਇਹ 'ਚ ਮੈਥ ਕਿੰਨੇ ਨੰਬਰ ਦਾ? ਤੁਹਾਡਾ ਡੀ ਆਈ, ਡੇਟਾ ਇੰਟਰਪ੍ਰੀਟੇਸ਼ਨ ਤੇ ਪੰਜ ਨੰਬਰ ਦਾ ਤੁਹਾਡਾ ਮੈਥ, ਟੋਟਲ ਦਸ ਨੰਬਰ ਦਾ ਤੁਹਾਡਾ ਮੈਥ ਰਹੂਗਾ ਤੇ ਬਾਕੀ ਜਿਹੜੇ ਵੀਹ ਨੰਬਰ ਬਚੇ, ਉਹ ਰਹੇਗਾ ਤੁਹਾਡਾ ਰੀਜ਼ਨਿੰਗ, ਠੀਕ ਹੈ। ਤੇ ਰੀਜ਼ਨਿੰਗ ਟੋਟਲ ਮਿਲਾ ਕੇ, ਰੀਜ਼ਨਿੰਗ ਪਲੱਸ ਮੈਥ ਨੂੰ ਗੱਲ ਕਰੀਏ ਤਾਂ ਟੋਟਲ ਤੀਹ ਨੰਬਰ ਬਣ ਜਾਣਗੇ। ਇਹ ਰੀਜ਼ਨਿੰਗ ਸੇਮ ਹੈ ਜਿਹੜਾ ਆਪਾਂ ਬਾਕੀ ਐਗਜ਼ਾਮੀਨੇਸ਼ਨ ਦੀ ਤਿਆਰੀ ਕਰਦੇ ਹਾਂ, ਜਿੱਦਾਂ ਕੋਡਿੰਗ ਡੀਕੋਡਿੰਗ ਹੋ ਗਏ, ਸਿਟਿੰਗ ਅਰੇਂਜਮੈਂਟ ਹੋ ਗਏ, ਨੰਬਰ ਸਿਸਟਮ ਹੋ ਗਿਆ, ਅਰੇਂਜਿੰਗ ਜਿਹੜਾ ਅਰੇਂਜ ਕਰਦੇ ਹਾਂ, ਠੀਕ ਹੈ, ਸਿਟਿੰਗ ਅਰੇਂਜਮੈਂਟਸ ਹੁੰਦੇ ਨੇ ਸਾਰੇ, ਉਹ ਸਾਰੇ ਸੇਮ ਕੁਐਸਚਨ ਰਹਿਣਗੇ ਇੱਥੇ, ਟੋਟਲ ਤੀਹ ਮਾਰਕਸ ਦੇ। ਫਿਰ ਪੰਜਾਬੀ ਦਾ ਪੇਪਰ ਵੀ ਵਿੱਚ ਹੀ ਰਹੇਗਾ, ਪੰਜਾਬੀ ਦਾ ਪੋਰਸ਼ਨ ਰਹੇਗਾ। ਕਿੰਨੇ ਨੰਬਰ ਦਾ? ਪੰਦਰਾਂ ਨੰਬਰ 'ਚ ਸਾਡਾ ਪੰਜਾਬੀ ਦਾ ਪੋਰਸ਼ਨ ਰਹਿਣ ਵਾਲਾ, ਜਿਹ 'ਚ ਪੰਜਾਬੀ ਗ੍ਰਾਮਰ ਦੇ ਮੋਸਟਲੀ ਕੁਐਸਚਨ ਪੁੱਛੇ ਜਾਣਗੇ, ਜਿੱਦਾਂ ਅਖਾਣ ਹੋ ਗਏ ਸਾਡੇ, ਮੁਹਾਵਰੇ ਪੁੱਛੇ ਜਾਣਗੇ, ਪੜਨਾਂਵ ਲੈ ਲਓ, ਨਾਮ ਲੈ ਲਓ, ਸ਼ੁੱਧ ਅਸ਼ੁੱਧ ਹੋ ਜਾਏਗਾ, ਠੀਕ ਹੈ, ਸ਼ਬਦ ਜੋੜ ਪੁੱਛ ਲੈਣਗੇ, ਸਮਾਨਾਰਥਕ ਵਿਰੋਧਾਰਥਕ ਸ਼ਬਦ ਜਿਹੜੇ ਹੁੰਦੇ ਨੇ ਆਪਣੇ, ਇਹ ਸਾਰੀ ਚੀਜ਼ਾਂ ਪੁੱਛ ਲੈਣਗੀਆਂ। ਕਿੰਨਾ ਨੰਬਰ? ਪੰਦਰਾਂ ਨੰਬਰ ਦਾ ਇੱਥੋਂ ਆਏਗਾ। ਫਿਰ ਬਚੀ ਸਾਡੀ ਇੰਗਲਿਸ਼। ਇੰਗਲਿਸ਼ ਫਿਰ ਸੇਮ ਗ੍ਰਾਮਰ ਦੇ ਕੁਐਸਚਨ ਆਉਣਗੇ, ਸਬਜੈਕਟ ਵਰਬ ਪੰਦਰਾਂ ਨੰਬਰ ਦਾ ਰਹੂਗਾ ਇਹ, ਐਡਵਰਬ ਪੁੱਛ ਲੈਣਗੇ ਤੁਹਾਡੇ ਤੋਂ, ਐਡਜੈਕਟਿਵ ਆ ਜਾਏਗਾ, ਵਨ ਵਰਡ ਸਬਸਟੀਟਿਊਸ਼ਨ ਹੋ ਗਿਆ, ਡਾਇਰੈਕਟ ਇਨਡਾਇਰੈਕਟ, ਇਹ ਸਾਰੀ ਚੀਜ਼ਾਂ, ਆਰਟੀਕਲਸ ਹੋ ਗਏ, ਵਰਬ ਹੋ ਗਏ, ਪ੍ਰੈਪੋਜੀਸ਼ਨ ਵਗੈਰਾ, ਇਹ ਪੰਦਰਾਂ ਨੰਬਰ ਦੀ ਇੰਗਲਿਸ਼ ਰਹੂਗੀ। ਉਹਦੇ ਬਾਅਦ ਕੰਪਿਊਟਰ ਆ ਜਾਏਗਾ। ਕੰਪਿਊਟਰ ਉਹ ਬੇਸਿਕਸ, ਕੰਪਿਊਟਰ ਦੀ ਚੀਜ਼ਾਂ ਜਿਹੜੀ ਹੁੰਦੀਆਂ ਨੇ, ਬੇਸਿਕਸ ਪੁੱਛ ਲੈਣਗੇ ਕੰਪਿਊਟਰਸ ਦੇ, ਜਨਰੇਸ਼ਨ ਪੁੱਛ ਲੈਣਗੇ, ਕਿਹੜੀ ਜਨਰੇਸ਼ਨ, ਠੀਕ ਹੈ, ਕਿਹੜੀ ਜਨਰੇਸ਼ਨ ਹਾਲੇ ਚੱਲਦੀ ਪਈ ਹੈ, ਇਹ ਸਾਰੀ ਚੀਜ਼ਾਂ। ਇੰਟਰਨੈਟ ਬਾਰੇ ਕੁਐਸਚਨ ਆਉਣਗੇ, ਆਈ ਪੀ ਐਡਰੈਸ ਕੀ ਹੁੰਦਾ ਹੈ ਤੇ ਨੈਟਵਰਕ ਦੇ ਕੁਐਸਚਨ, ਤੇ ਜਿਹੜੇ ਸਾਡੇ ਐਕਸਲ ਹੋ ਗਿਆ, ਜਿਹੜਾ ਮਾਈਕਰੋਸਾਫਟ ਆਫਿਸ ਜਿਹਨੂੰ ਕਹਿੰਦੇ ਆਪਾਂ, ਵਰਡ, ਐਕਸਲ, ਪਾਵਰ ਪੁਆਇੰਟ, ਇਹਨਾਂ ਤੇ ਕੁਐਸਚਨ ਬੜੇ ਆਉਂਦੇ ਨੇ, ਠੀਕ ਹੈ। ਤਾਂ ਟੋਟਲ ਕਿੰਨੇ ਨੰਬਰ ਦਾ ਬਣੇਗਾ? ਦਸ ਨੰਬਰ ਦਾ।
ਤਾਂ ਟੋਟਲ ਸਾਡੇ ਬਣ ਗਏ ਇੱਕ ਸੌ ਵੀਹ, ਇੱਕ ਸੌ ਵੀਹ ਨੰਬਰ ਦਾ ਪੇਪਰ ਹੋਊਗਾ। ਹਾਂ, ਹੁਣ ਅਗਰ ਤੁਹਾਡਾ ਕੁਐਸਚਨ ਹੈ ਸਰ ਕਿ ਨੈਗੇਟਿਵ ਮਾਰਕਿੰਗ ਹੋਏਗੀ? ਬਿਲਕੁਲ ਹੋਏਗੀ ਜੀ, ਵਨ ਬਾਈ ਫੋਰ, ਠੀਕ ਹੈ। ਚਾਰ ਕੁਐਸਚਨ ਗਲਤ ਹੋਣ ਤੇ ਸਾਡਾ ਇਹ ਲਿਖਿਆ ਪਿਆ ਇੱਥੇ, ਚਾਰ ਕੁਐਸਚਨ ਤੁਹਾਡੇ ਗਲਤ ਹੋਣਗੇ ਤਾਂ ਤੁਹਾਡੇ ਜ਼ੀਰੋ ਪੁਆਇੰਟ ਦੋ ਪੰਜ ਮਾਰਕਸ ਡਿਡਕਟ ਹੋ ਜਾਣਗੇ, ਨੈਗੇਟਿਵ ਮਾਰਕਿੰਗ ਤਾਂ ਹੋਏਗੀ ਇਹਦੇ 'ਚ। ਤੇ ਦੇਖੋ ਜੀ, ਇਹ ਸੀ ਸਾਡਾ ਸਿਲੇਬਸ ਤੇ ਬਸ ਇਹ ਸਾਨੂੰ ਕਰਨਾ ਹੈ। ਪੇਪਰ ਨੂੰ ਜਿੱਥੇ ਮੈਨੂੰ ਲੱਗਦਾ ਕਿ ਪੇਪਰ ਹੁੰਦੇ ਹੁੰਦੇ ਦੋ ਜਾਂ ਤਿੰਨ ਮਹੀਨੇ ਤਾਂ ਲੱਗਣਗੇ ਹੀ, ਤਾਂ ਤਿੰਨ ਮਹੀਨੇ 'ਚ ਕੀ ਇਹ ਅਚੀਵੇਬਲ ਹੈ? ਕੀ ਆਪਾਂ ਇਹ ਸਾਰਾ ਸਿਲੇਬਸ ਕਰ ਸਕਦੇ ਹਾਂ? ਆਨਸਰ ਯੈਸ, ਬਿਲਕੁਲ ਕਰ ਸਕਦੇ ਹਾਂ। ਅਗਰ ਆਪਾਂ ਡਿਲੀਜੈਂਟਲੀ ਪੂਰੇ ਦਿਲ ਨਾਲ ਪੂਰੀ ਮਿਹਨਤ ਕਰੀਏ ਤਾਂ ਆਪਾਂ ਇਹ ਪੂਰਾ ਸਿਲੇਬਸ ਕਰ ਸਕਦੇ ਹਾਂ। ਕਿਸੇ ਬੱਚੇ ਨੇ ਅਗਰ ਹਾਲੇ ਤੱਕ ਵੀ ਤਿਆਰੀ ਨਹੀਂ ਕੀਤੀ, ਉਹਨੂੰ ਕੁਝ ਨਹੀਂ ਪਤਾ, ਤਾਂ ਵੀ ਉਹ ਤਿੰਨ ਮਹੀਨੇ 'ਚ ਸਿਲੇਬਸ ਦੀ ਤਿਆਰੀ ਕਰ ਸਕਦਾ ਹੈ, ਠੀਕ ਹੈ। ਕਰਨਾ ਕੀ ਹੈ ਬਈ ਕਿ ਵੀ ਸਟਾਰਟ ਕਰਨਾ। ਸਭ ਤੋਂ ਪਹਿਲਾ ਸਟੈਪ ਇਹ ਹੁੰਦਾ ਕਿ ਆਪਾਂ ਕੋਸ਼ਿਸ਼ ਸਿਲੇਬਸ ਡਾਊਨਲੋਡ ਕਰੀਏ, ਸਿਲੇਬਸ ਦਾ ਪ੍ਰਿੰਟ ਆਊਟ ਕਢਾਈਏ, ਤਾਂ ਬਸ ਤਿਆਰੀ ਸ਼ੁਰੂ ਕਰੀਏ। ਬਸ ਅਗਰ ਆਪਾਂ ਸੋਚਦੇ ਰਹਾਂਗੇ ਤਾਂ ਤਾਂ ਫਿਰ ਤੁਹਾਨੂੰ ਸਾਲ ਵੀ ਮਿਲ ਜਾਏ ਤਾਂ ਵੀ ਕੁਝ ਨਹੀਂ ਹੋਣ ਲੱਗਾ। ਮੈਂ ਇੱਕ ਹੋਰ ਡਿਟੇਲ ਵੀਡੀਓ ਲੈ ਕੇ ਆਵਾਂਗਾ ਜਿਹਦੇ ਤੁਹਾਨੂੰ ਦੱਸਿਆ ਜਾਏਗਾ ਕਿ ਬਈ ਤਿਆਰੀ ਕਿੱਦਾਂ ਕਰਨੀ ਹੈ, ਕਿੰਨੇ ਘੰਟੇ ਸਾਨੂੰ ਪੜ੍ਹਨਾ ਹੈ, ਕਿੱਦਾਂ ਪੜ੍ਹਨਾ ਹੈ ਤੇ ਕਿੱਦਾਂ ਸਿਲੇਬਸ ਕਰਾਂਗੇ, ਉਹ ਸਾਰੀ ਚੀਜ਼ਾਂ। ਬਾਕੀ ਇਸ ਜਿਹੜਾ ਆਪਣਾ ਚੈਨਲ ਹੈ world view, ਇੱਥੇ ਸਾਰੀ ਵੀਡੀਓਜ਼ ਹਨ, ਤਾਂ ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਟਵੰਟੀ ਫਿਫਥ ਨੂੰ ਅਸੀਂ ਸੀਨੀਅਰ ਅਸਿਸਟੈਂਟ ਦਾ ਇੱਕ ਮੈਂ ਨਵਾਂ ਇੱਕ ਸੀਰੀਜ਼ ਲਾਂਚ ਕਰਨ ਲੱਗਾ, ਫ੍ਰੀ ਆਫ ਕਾਸਟ, ਤੁਹਾਨੂੰ ਪੂਰੇ ਸੀਨੀਅਰ ਅਸਿਸਟੈਂਟ ਦੀ ਸਾਰੀ ਵੀਡੀਓਜ਼ ਉੱਥੇ ਮਿਲਣਗੀਆਂ। ਤੇ ਜਿਸ ਬੱਚੇ ਨੇ ਤਿਆਰੀ ਚੱਲਦੀ ਪਈ, ਆਲਰੇਡੀ ਕਰਦਾ ਪਿਆ, ਜਾਂ ਉਹ ਹੋਰ ਤਿਆਰੀ ਕਰਨਾ ਚਾਹੁੰਦਾ, ਨਵੇਂ ਸਿਰੇ ਤੋਂ ਤਿਆਰੀ ਕਰਨਾ ਚਾਹੁੰਦਾ, ਤਾਂ ਵੀਡੀਓਜ਼ ਨੂੰ ਫੋਲੋ ਕਰੇ, ਬੜੀ ਈਜ਼ਲੀ ਉਹ ਪੇਪਰ ਨੂੰ ਕਰੈਕ ਕਰ ਲਏਗਾ, ਇਹ ਮੈਨੂੰ ਪੂਰਾ ਵਿਸ਼ਵਾਸ ਹੈ। ਠੀਕ ਹੈ ਜੀ। ਬਾਕੀ ਤੁਹਾਡਾ ਕੋਈ ਵੀ ਡਾਊਟ ਹੋਏ, ਕੁਐਰੀ ਹੋਏ, ਤਾਂ ਪਲੀਜ਼ ਕਮੈਂਟ ਬਾਕਸ 'ਚ ਤੁਸੀਂ ਮੈਂਸ਼ਨ ਕਰੋ। Thank you.